ਪਟਿਆਲਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਾਈਬਰ ਧੋਖਾਧੜੀ ਹੋਈ ਹੈ। ਇੱਥੇ ਪੈਂਹਠ ਸਾਲਾ ਸੇਵਾ ਮੁਕਤ ਅਧਿਆਪਕਾ ਗੁਰਸ਼ਰਨ ਕੌਰ ਦੇ ਨਾਲ ਧੋਖੇਬਾਜ਼ਾਂ ਨੇ ਸੀਬੀਆਈ, ਈਡੀ ਅਤੇ ਸੁਪਰੀਮ ਕੋਰਟ ਦੇ ਅਧਿਕਾਰੀ ਬਣ ਕੇ ਚੁਹੱਤਰ ਲੱਖ ਰੁਪਏ ਦੀ ਠੱਗੀ ਮਾਰੀ ਹੈ। ਧੋਖੇਬਾਜ਼ਾਂ ਨੇ ਉਹਨਾਂ ਨੂੰ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਫਸਾਉਣ ਦੀ ਧਮਕੀ ਦਿੱਤੀ ਅਤੇ ਇੱਕ ਮਹੀਨੇ ਦੇ ਲਈ ਡਿਜੀਟਲ ਘਰ 'ਚ ਨਜ਼ਰਬੰਦ ਰੱਖਿਆ। ਗੁਰਸ਼ਰਨ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਗੁਰਦੀਪ ਸਿੰਘ ਅਨਾਜ ਮੰਡੀ 'ਚ ਇੱਕ ਕਮਿਸ਼ਨ ਏਜੰਟ ਹੈ। ਉਸ ਨੂੰ ਚਾਰ ਵੱਖ-ਵੱਖ ਮੋਬਾਈਲ ਨੰਬਰਾਂ ਤੋਂ ਕਾਲਾਂ ਤੇ WhatsApp messages ਆਏ। ਕਾਲ ਕਰਨ ਵਾਲਿਆਂ ਨੇ ਸੁਪਰੀਮ ਕੋਰਟ, ਸੀਬੀਆਈ ਅਤੇ ਈਡੀ ਦੀ ਮੋਹਰ ਅਤੇ ਲੈਟਰਹੈੱਡ ਵਾਲੇ ਜਾਅਲੀ ਦਸਤਾਵੇਜ਼ ਵੀ ਭੇਜੇ। ਡਰ ਅਤੇ ਉਲਝਣ ਦੇ ਕਾਰਨ ਉਸਨੇ ਹੌਲੀ-ਹੌਲੀ ਚੁਹੱਤਰ ਲੱਖ ਰੁਪਏ ਟ੍ਰਾਂਸਫਰ ਕਰ ਦਿੱਤੇ। ਫਿਲਹਾਲ ਪੁਲਿਸ ਨੇ ਇਹ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਮੈਡਮ ਗੁਰਸ਼ਰਨ ਕੌਰ ਨੇ ਜੀ, ਰਾਜਪੁਰੇ ਦੇ ਰਹਿਣ ਵਾਲੇ ਨੇ, ਰਿਟਾਇਰਡ ਟੀਚਰ ਨੇ। ਉਹਨਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ, ਬੈਂਕ ਖਾਤੇ, ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ ਤੇ ਇਸ ਕਰਕੇ ਸੀਬੀਆਈ ਜਾਂ ਈਡੀ ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾਂ ਵੱਲੋਂ। ਤਾਂ ਇਹ ਜਾਣਕਾਰੀ ਮਿਲਣ ਤੇ ਉਹਨਾਂ ਦੇ ਬਿਆਨ ਤੇ ਐਫ ਆਈ ਆਰ ਨੰਬਰ ਪੱਚੀ ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਦਰਜ ਕੀਤੀ ਗਈ।
ਸਰ, ਮੈਡਮ ਕਰਦੇ ਕੀ ਨੇ ਜੀ ਉਹ, ਉਹਨਾਂ ਦੀ ਏਜ ਵਗੈਰਾ?
ਉਹ ਤਕਰੀਬਨ ਪੈਂਹਠ ਸਾਲ ਉਹਨਾਂ ਦੀ ਉਮਰ ਹੈ ਤੇ ਸਕੂਲ ਦੇ ਵਿੱਚੋਂ ਬਤੌਰ ਟੀਚਰ ਵਜੋਂ ਰਿਟਾਇਰ ਹੋਏ।
ਸਰ, ਸਰਕਾਰੀ ਟੀਚਰ?
ਹਾਂਜੀ, ਸਰਕਾਰੀ ਟੀਚਰ।
ਸਰ, ਦੱਸਿਆ ਉਹਨਾਂ ਨੇ ਵੀ ਕਿਸ ਤਰ੍ਹਾਂ ਠੱਗੀ ਉਹਨਾਂ ਦੇ ਨਾਲ ਹੋਈ, ਵੀ ਕਿਸ ਤਰ੍ਹਾਂ ਉਹਨਾਂ ਨੂੰ ਕਾਲ ਆਉਂਦੀ ਹੈ?
ਜਦੋਂ ਉਹਨਾਂ ਨੂੰ WhatsApp ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ, ਉਹਨਾਂ ਦੇ ਜਿਹੜੇ ਖਾਤੇ ਆ ਉਹ ਵਰਤੇ ਗਏ ਨੇ ਮਨੀ ਲਾਂਡਰਿੰਗ ਵਾਸਤੇ, ਤਾਂ ਉਹ ਇਸ ਕਰਕੇ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ। ਤਾਂ ਉਸ ਡਿਜੀਟਲ ਅਰੈਸਟ ਦੀ ਧਮਕੀ ਤੋਂ ਉਹ ਡਰ ਗਏ ਤੇ ਉਸ ਕਰਕੇ ਉਹਨਾਂ ਨੇ ਜਿਹੜੇ ਫਿਰ ਆਪਦੇ ਪੈਸੇ ਆ ਉਹ ਠੱਗਾਂ ਦੇ ਖਾਤੇ ਦੇ ਵਿੱਚ ਪਾ ਦਿੱਤੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤਕਰੀਬਨ ਪਚੱਤਰ ਲੱਖ ਰੁਪਏ ਦਾ ਨੁਕਸਾਨ।
ਸਰ, ਕਿੰਨੇ ਕੁ ਅਕਾਊਂਟ ਦਿੱਤੇ ਗਏ ਠੱਗਾਂ ਵੱਲੋਂ ਪੈਸੇ ਪਵਾਉਣ ਦੇ ਲਈ?
ਉਹਨਾਂ ਵੱਲੋਂ ਤਕਰੀਬਨ ਪੰਜ ਤੋਂ ਛੇ ਅੱਡ ਅੱਡ ਖਾਤੇ ਦਿੱਤੇ ਗਏ ਸੀ ਪੈਸੇ ਪਾਉਣ ਵਾਸਤੇ।
ਹੁਣ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕੋਈ ਅਮਾਉਂਟ ਵਗੈਰਾ ਵੀ ਸੀਜ਼ ਕੀਤੀ ਗਈ ਆਪਣੇ ਵੱਲੋਂ?
ਇਹਦੇ ਜੀ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਇਹ ਪੈਸਾ ਜਿਹੜਾ ਠੱਗੀ ਦਾ ਪੈਸਾ ਹੁੰਦਾ, ਇਹਨੂੰ ਨਾਲ ਦੀ ਨਾਲ ਅਗਲੇ ਤੋਂ ਅਗਲੇ ਤੋਂ ਅਗਲੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ। ਸੋ ਇਸ ਕਰਕੇ ਉਹ ਸਾਰੇ ਖਾਤਿਆਂ ਦੀ ਜਿਹੜੀ ਘੋਖ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਅਸੀਂ ਚਾਰ ਲੱਖ ਰੁਪਈਆ ਉਹਨਾਂ ਖਾਤਿਆਂ ਦੇ ਵਿੱਚ ਫਰੀਜ਼ ਕਰਨ ਦੇ ਵਿੱਚ ਕਾਮਯਾਬ।
ਲੋਕਾਂ ਨੂੰ ਕੀ ਸਰ ਅਪੀਲ ਕਰੋਗੇ, ਜਿਸ ਤਰ੍ਹਾਂ ਲਗਾਤਾਰ ਆਪਣਾ ਸਾਈਬਰ ਕ੍ਰਾਈਮ ਲੋਕਾਂ ਨੂੰ ਅਵੇਅਰਨੈਸ ਕਰਦਾ, ਕੈਂਪ ਵੀ ਲਗਾਏ ਜਾਂਦੇ ਨੇ, ਲੇਕਿਨ ਫਿਰ ਵੀ ਇੱਕ ਟੀਚਰ ਦੇ ਨਾਲ ਇਸ ਤਰ੍ਹਾਂ ਦਾ ਫਰੋਡ ਹੁੰਦਾ ਹੈ?
ਤੁਹਾਡੇ ਮਾਧਿਅਮ ਰਾਹੀਂ ਜੀ ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਕੋਈ ਵੀ ਕਿਸੇ ਤਰੀਕੇ ਦਾ ਇਨਵੈਸਟਮੈਂਟ ਸੰਬੰਧੀ ਜੇ ਤੁਹਾਨੂੰ ਫੇਸਬੁੱਕ ਤੇ, WhatsApp ਤੇ ਕੋਈ ਸੰਪਰਕ ਕਰਦਾ ਤੇ ਕੋਈ ਇਹੋ ਜਿਹਾ ਆਫਰ ਦਿੰਦਾ ਜਿਹੜਾ ਕਿ ਨਾਰਮਲ ਜ਼ਿੰਦਗੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਰਿਟਰਨ ਤੁਹਾਨੂੰ ਦੇ ਰਿਹਾ, ਤਾਂ ਉਹਦੇ ਤੇ ਭਰੋਸਾ ਨਾ ਕਰੋ। ਤੇ ਉਸ ਤੋਂ ਇਲਾਵਾ ਜੇ ਕੋਈ ਡਿਜੀਟਲ ਅਰੈਸਟ ਦੀ ਗੱਲ ਕਰਦਾ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਭ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਡਿਜੀਟਲ ਅਰੈਸਟ ਨਾਮ ਦਾ ਕੋਈ ਕਾਨੂੰਨ ਭਾਰਤ ਕਾਨੂੰਨ ਦੇ ਵਿੱਚ ਨਹੀਂ ਹੈ, ਇਸ ਤਰੀਕੇ ਦੀ ਕੋਈ ਅਰੈਸਟ ਨਹੀਂ ਹੁੰਦੀ ਹੈ। ਸੋ ਇਸ ਕਰਕੇ ਕੋਈ ਵੀ ਜੇ ਤੁਹਾਨੂੰ ਕੋਈ C B I, E D, supreme court, ਕਿਸੇ ਵੀ ਵੱਡੇ ਅਦਾਰੇ ਦਾ ਨਾਮ ਲੈ ਕੇ ਜੇ ਤੁਹਾਨੂੰ ਸੰਪਰਕ ਕਰਕੇ ਡਰਾ ਕੇ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਤੁਹਾਡੇ ਤੋਂ ਪੈਸੇ ਲੈਣ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਤੁਰੰਤ ਹੀ ਆਪਦੇ ਜਿਹੜੇ ਲੋਕਲ ਥਾਣਾ ਉਹਦੇ ਨਾਲ ਸੰਪਰਕ।